हां हां मैं तो हां जी सर आज ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਪਰ ਜਿਹੜੀ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਸੀ ਸੁਸ਼ਿੰਦਰ ਕੁਮਾਰ ਲੰਬਾ ਜੀ ਆਈਪੀਐਸ ਦਿਸ਼ਾ ਨਿਰਦੇਸ਼ਾ ਦੇ ਪੈਦ ਕੰਮ ਕਰਦੇ ਹਨ ਜ਼ਿਲ੍ਹਾ ਸ਼ਹਾਪੂਰ ਪੁਲਿਸ ਵੱਲੋਂ ਜਿਹੜੇ ਬਹੁਤ ਵਡਿਆ ਪ੍ਰਲਬਦੀ ਪ੍ਰਾਪਤ ਕੀਤੀ ਹੈਗੀ ਆ ਜਿਹਦੇ ਵਿੱਚ ਅਸੀਂ ਜਿਹੜੇ ਤਿੰਨ ਦੋਸ਼ੀ ਜੈਸਟ ਕੀਤੇ ਆ ਜਿਹਦੇ ਵਿੱਚ ਉਹਨਾਂ ਨੇ ਉਹਨਾਂ ਦੇ ਨਾਮ ਹੈਗੇ ਆ ਜੀ ਪੰਤੀ ਉਸ ਭੇਡੂ ਪੁੱਤਰ ਸਤਪਾਲ ਖਾਨਪੁਰੀ ਗੇਟ ਰਕੇਸ਼ ਕੁਮਾਰ ਦੀ ਪੁੱਤਰ ਰਕੇਸ਼ ਵਾਸੀ 362 ਬਚਾਤੋਬਾ थाना ਸਿਟੀ ਹਿਆਰੂ ਜਿਨ੍ਹਾਂ ਵੱਲੋਂ ਇੱਕ 26 8 224 ਨੂੰ ਲੜਕੀ ਦਾਪੁਰ ਹੀਰਾ ਦੇ ਏਰੀਆ ਦੇ ਵਿੱਚ ਉਹਨਾਂ ਨੂੰ ਗਨਪੁਆਇੰਟ ਦੇ ਵਿੱਚ ਉਹਦੀ ਜਿਹੜੀ ਚੈਨੀ ਜਿਹੜੀ ਸਨੇਟਿੰਗ ਕੀਤੀ ਹੋਈ ਸੀ ਜਿਹਦੇ ਵਿੱਚ ਅਸੀਂ ਰੈਗੂਲਰ ਪਾਰ ਦੇ ਤਹਿਤ ਉਦੋਂ ਹੀ ਮੁਕੱਦਮਾ ਨੰਬਰ ਜਿਹੜਾ ਅ ਦਰਜ ਕਰ ਦਿੱਤਾ ਗਿਆ ਸੀਗਾ ਇਹਨੂੰ ਕਰਦੇ ਹੋਏ ਜਿਹੜੇ ਕੱਲ ਜਿਹੜੇ ਇਹ ਦੋਸ਼ੀ ਜਿਹੜੇ ਅਰੈਸਟ ਕੀਤੇ ਆ ਜਿਨ੍ਹਾਂ ਨੇ ਵੱਖ-ਵੱਖ ਜਗ੍ਹਾ ਦੇ ਵਿੱਚੋਂ ਜਿਹੜੀਆਂ ਪੰਜ ਮੁਕੱਦਮੇ ਜਿਹੜੇ ਸਾਡੇ ਟਰੇਸ ਹੋਏ ਹੈਗੇ ਆ ਮਾਡਰ ਟਾਉਨ ਦੇ ਜਿਹੜੀ ਚੋਰੀ ਤੇ ਸਨੈਚਿੰਗ ਜਿਹੜੀਆਂ ਕੀਤੀਆਂ ਜਿਹਦੇ ਵਿੱਚ ਮੇਨ ਤੌਰ ਤੇ ਇਹਨਾਂ ਪਾਸੋਂ ਜਿਹੜੀ ਆ ਬਸੀ ਕੁਆਜੂ ਵੀ ਫਿਰ ਜਿਹੜਾ ਸ਼ਿਵਲਿੰਗ ਜਿਹੜਾ ਗੁਰੂ ਮੰਦਿਰ ਦਾ ਜਿਹੜਾ ਸ਼ਿਵਲਿੰਗ ਚੋਰੀ ਕੀਤਾ ਸੀ ਉਹਦੇ ਤੋਂ ਜਿਹੜੀ ਚਾਂਦੀ ਚੋਰੀ ਕੀਤੀ ਆ ਉਹਦੇ ਵਿੱਚ ਇਹਨੇ ਇੱਕ ਸੁਨਿਆਰੇ ਨੂੰ ਜਿਹੜੀ ਕਹਾ ਵੇਚ ਦਿੱਤੀ ਸੀ ਉਹਦੀ ਜਿਹੜੀ ਤਲਾਨ ਬਣਾ ਕੇ ਉਹਨਾਂ ਦੀ ਜਿਹੜੀ ਐਟ ਦੇ ਰੂਪ ਵਿੱਚ ਉਹ ਵੀ ਅਸੀਂ ਬਰਾਮਦ ਕਰ ਲਈ ਆ ਤੇ ਇਹਦੇ ਤਹਿਤ ਅਸੀਂ ਉਹਨਾਂ ਦੇ ਖਿਲਾਫ ਵੀ ਜਿਹੜੀਆਂ ਵਕ ਵਕ ਜਿਹੜੀਆਂ ਐਫ ਆਈ ਆਰ ਉਹਦੇ ਵਿੱਚ ਵੀ ਉਹਨਾਂ ਦੀਆਂ ਰਿਸਟ ਪਾ ਕੇ ਜਿਹੜੀਆਂ ਅਸੀਂ ਉਹਨਾਂ ਨੂੰ ਨਾਮਜ਼ਦ ਕਰ ਲਿਆ ਹੈਗਾ ਤੇ ਇਹਦੇ ਨਾਲ ਜਿਹੜੇ ਹੋਰ ਵੀ ਆ ਇਹਨਾਂ ਕੋਲ ਜਿਹੜੀਆਂ ਲੜਕੀ ਪਾਸੋਂ ਜਿਹੜੀ ਇੱਕ ਜਿਹੜੀ ਇੱਕ 1.400 ਗ੍ਰਾਮ ਜਿਹੜਾ ਚਾਂਦੀ ਜਿਹੜੀ ਬਰਾਮਦ ਕੀਤੀ ਹੈ ਇੱਕ ਦੇਸੀ ਪਿਸਟਲ ਬਰਾਮਦ ਕੀਤੀ ਹੈ ਇੱਕ ਇੱਕ ਵਾਰ ਦੇਦ ਕੀਤੀ ਆ ਇਸ ਤਰ੍ਹਾਂ ਕਰਦੇ ਨਾਲ ਜਿਹੜਾ ਤਕਰੀਬਨ ਹੁਸ਼ਿਆਰਪੁਰ ਦੇ ਵਿੱਚ ਜਿਹੜਾ ਮੰਦਰ ਦੇ ਵਿੱਚ ਜਾਂ ਜਿਹੜੀ ਬੰਦਕੂਠੀ ਪਈ ਸੀ ਜਾਂ ਕਿਸੇ ਹੋਰ ਰੈਲੇਵੈਂਟ ਪਾਰ ਦੇ ਵਿੱਚ ਚੋਰੀਆਂ ਹੁੰਦੀਆਂ ਜਿਹੜਾ ਕਾਫੀ ਸਾਡਾ ਜਿਹੜਾ ਉਹ ਕਾਫੀ ਪੁਰਾਣਾ ਗ੍ਰੋਵ ਅੱਜ ਇਹਨੂੰ ਅਸੀਂ ਬਰਸ਼ ਕੀਤਾ ਹੈਗਾ ਜੀ ਸਰ ਇਹ ਜਿਹੜਾ ਚੋਰੀ ਦਾ ਮਾਲ ਕਿੱਥੇ ਨਾਰਾਇਣਪੁਰੇ ਜਿਹੜਾ ਸੁਨਿਆਰਾ ਵੀ ਕਰ ਲਿਆ ਉਹਦੇ ਵਿੱਚ ਜਿਹੜਾ ਉਹਦੇ ਤੋਂ ਅਸੀਂ ਚਾਂਦੀ ਵਗੈਰਾ ਵੀ ਜਿਹੜੀ ਪਾ ਕੇ ਜਿਹੜਾ ਰੈਲੇਵੈਂਟ ਪਾਰਟ ਦਿੱਤਾ ਹੈ ਤੋ ਉਹਨੂੰ ਵੀ ਅਸੀਂ ਨਾਮੂ ਕਰ ਦੋ ਸਰ ਸੁਨਿਆਰਾ ਸੁਨਿਆਰਾ ਇੱਕ ਆਮ ਆਦਮੀ ਪਾਰਟੀ ਦੇ ਭਰਾ ਦਾ ਕਿਤੇ ਆਗੂ ਹੈ ਕੋਈ ਆਮ ਆਦਮੀ ਪਾਰਟੀ ਦਾ ਉਹਦਾ ਭਰਾ ਹੈ ਉਹਦੇ ਬਾਰੇ ਕੋਈ ਸਾਡੇ ਹਜੇ ਸੀ ਦਾ ਸਾਹਮਣੇ ਨਹੀਂ ਆਇਆ ਹੈਗਾ ਕਿਉਂਕਿ ਇਹਦੇ ਵਿੱਚ ਜਿਹੜਾ ਹੈਗਾ ਜਿਹੜੀ ਸੁਨਿਆਰੇ ਦੇ ਵਿੱਚ ਆ ਉਹਦੇ ਵਿੱਚ ਉਹਨਾਂ ਜਿਹੜੀ ਉਸ ਸ਼ੇਵਲਿੰਗ ਤੋਂ ਚੋਰੀ ਕੀਤਾ ਸੀ ਉਹਦੇ ਵਿੱਚ ਉਹਨੇ ਜਿਹੜੀ ਚਾਂਦੀ ਗਾਂ ਢਾਲ ਕੇ ਤੇ ਜਿਹੜੀ ਉਹਦੀ ਇੱਕ ਚਾਂਦੀ ਦੀ ਇੱਟ ਬਣਾ ਲਈ ਸੀ ਜਿਹੜੀ ਮੌਕੇ ਦੇ ਉੱਤੇ ਐਸਐਸ ਤੋਂ ਕਿਪਸ਼ਾ ਵੱਲੋਂ ਜਿਹੜੀ ਰਿਕਵਰ ਕਰ ਲਈ ਗਈ। ਕਿ ਤੇ ਕਿ ਇਹ ਹੋਰ ਸਰ ਇਹਦੀ ਹੋਰ ਵੀ ਕਿਸੇ ਕਿਸੇ ਦੇ ਵਿੱਚ ਭੁੱਲ ਗਈ ਨਜ਼ਰ ਆਈ ਆ। ਇਹਨਾਂ ਦੇ ਵਿੱਚ ਇਹ ਤੋਂ ਇਲਾਵਾ ਜਿਹੜੀ ਇਹਦੇ ਵਿੱਚ 7 ਮੁਕੱਦਮੇ ਜਿਹੜੇ ਵੱਖ-ਵੱਖ ਚੋਰੀ ਤੇ ਲੁੱਟਾਂ ਖੋਹ ਦੇ ਸਨ ਜਿਹਦੇ ਵਿੱਚ 5 ਮੁਕੱਦਮੇ ਮਾਡਲ ਟਾਉਂਦੇ ਤੇ 2 ਮੁਕੱਦਮੇ ਜਿਹੜੇ ਹੈਗੇ ਆ ਉਹ ਸਿਟੀ ਥਾਣੇ ਦੇ ਜਿਹੜੇ ਅਸੀਂ ਦਿੱਖ ਦਿੱਤੇ ਜਿਨ੍ਹਾਂ ਵਿੱਚ ਇਹਨਾਂ ਦੇ ਚੋਰੀਆਂ ਕੀਤੀਆਂ ਹੈਗੀਆਂ ਆ ਸਨੇਚਿੰਗ ਦੀਆਂ ਕੀਤੀਆਂ ਹੈਗੀਆਂ ਉਹ ਵੀ ਜਿਹੜੇ ਪਦਕਸ਼ਾਪ ਦੇ ਵਿੱਚ ਇਹਨਾਂ ਦਾ ਪ੍ਰੈਸ ਹੋਈ ਆ ਫਰਦਰ ਇਨਵੈਸਟੀਗੇਸ਼ਨ ਜਿਹੜੀ ਇਹਦੀ ਚੱਲ ਰਹੀ ਹੈ ਇੱਕ ਜਿਹੜਾ ਮਾਦਰ ਘੁਰ ਤੋਂ ਸਰ ਮਹਿਲਾ ਪੁਲਿਸ ਮੁਲਾਜ਼ਮ ਤੋਂ ਉਠੋ ਹੋਈ ਸੀ ਸੋਨੇ ਦੀ ਚੈਨ ਹੋਰ ਨਾ ਵੀ ਹੈਗਾ ਕਿ ਇਹਨਾਂ ਦਾ ਜਿਹੜੀ ਕਨਸਟੇਬਲ ਦੇ ਕੋਲੇ ਨੂੰ ਅਸੀਂ ਉਹਦੇ ਉਹਦੇ ਬਾਰੇ ਹਜੇ ਜਿਹੜੀ ਦੇਖੋ ਜੀ ਉਹਨਾਂ ਦਾ ਰਿਮਾਂਡ ਲੈ ਕੇ ਕੋਸ਼ਿਸ਼ ਕਰਾਂਗੇ ਫਿਲਹਾਲ ਉਹਨਾਂ ਨੇ ਇਹ ਹੀ ਚੀਜ਼ ਦੱਸੀਆਂ ਹੈ ਕਿ ਫਰਦਰ ਦਾ ਰਿਮਾਂਡ ਲਿਆ ਜਾ ਰਿਹਾ ਤੇ ਉਹਦੇ ਬਾਰੇ ਪੁੱਛਗਿੱਛ ਵੀ ਨਹੀਂ ਕੀਤੀ ਜਾ ਰਹੀ ਠੀਕ ਹੈ